ਉਹ ਬੀਬੀ, ਜਿਸ ਬੀਬੀ ਨੇ ਡੇਢ ਮੀਟਰ ਕੱਪੜਾ ਦਿੱਤਾ ਤੇ ਸਾਧੂਆਂ ਦੀ ਸੀਸ ਲਈ ਸੀ, ਉਹਨੂੰ ਹੁਣ ਨਪੜਤ ਕਰਨ ਲੱਗੇ। ਪਰਮੇਸ਼ਰ ਨੇ, ਵਾਹਿਗੁਰੂ ਨੇ ਕਾਰਖਾਨੇ ਲਾ ਕੇ ਸਾੜੀਆਂ ਦੇ ਲਿਆ, ਕਿੰਨੇ ਦਿਨ ਲੱਗੇ ਰਹੇ, ਲੇਕਿਨ ਬੀਬੀ ਨਪੜਤ ਨਹੀਂ ਹੋਈ। ਤੁਸਾਂ ਲੋਕਾਂ ਨੇ ਤਾਂ ਕਿਸੇ ਪਾਣੀ ਦਾ ਗਲਾਸ ਨਹੀਂ ਦੇਣਾ ਤੇ ਪੰਜ ਮੀਟਰ ਕੱਪੜਾ ਨਹੀਂ ਦੇਣਾ ਨਾ। ਨੰਗੇ ਨੂੰ ਦੋ ਰੁਪਈਆਂ ਦੀ ਚੱਪਲਾਂ ਨਹੀਂ ਕੇ ਦੇਣੀਆਂ। ਘਰ ਬਣਾਉਂਦੇ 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 ਬਿਰਧ ਹੋ ਗਏ ਜੇ, ਕਿਤੇ ਰੱਬ ਦਾ ਘਰ ਵੀ ਬਣਾ ਲਓ, ਕਿਤੇ ਇਹਨੂੰ ਵੀ ਸੁਧਾਰ ਲਓ, ਇਹ ਤੁਹਾਡੇ ਕੰਮ ਆਊਗਾ ਗੁਰੂ ਦਾ ਨਾਮ। ਇਸ ਕਰਕੇ ਗੁਰਮੁਖ ਬਣੋ, ਮਨਮੁਖ ਨਾ ਬਣੋ, ਨਾਮ ਜਪੋ, ਨਿਮਰਤਾ ਰੱਖੋ, ਹੱਥੋਂ ਦੇ ਕੇ ਭਲਾ ਬਣਾਓ। ਧਨ ਦਾਨ ਦਿੱਤਿਆਂ ਧਨ ਨਹੀਂ ਕਰਦਾ। ਇਹਦਾ ਚਾਲੀ ਕੁ ਸਾਲ ਦਾ ਪੀਰੀਅਡ ਆ ਮਾਇਆ ਦਾ, ਅਠਾਰਾਂ ਪਿਓ ਕੋਲੇ, ਬਾਈ ਮੁੰਡੇ ਕੋਲੇ। ਜਿਹਦੇ ਮੁੰਡਾ ਸਿਆਣਾ ਹੋਇਆ, ਗੁਰੂ ਨਾਨਕ ਦੀ ਗੱਦੀ ਨਾਲ ਕੇ ਸੰਤ ਨਾਲ ਜੁੜ ਗਿਆ, ਲੀੜਾ ਕੱਪੜਾ ਦਿੰਦਾ ਰਿਹਾ, ਦਾਨ ਪੁੰਨ ਕਰਦਾ ਰਿਹਾ, ਤੇ ਫਿਰ ਪੀੜ੍ਹੀਆਂ ਨਿਕਲ ਜਾਂਦੀਆਂ। ਨਹੀਂ ਤੇ ਬਾਈ ਸਾਲ ਤੋਂ ਪਹਿਲਾਂ ਸਭ ਕੁਝ ਮੁੱਕ ਗਿਆ। ਸਤਿ ਸ੍ਰੀ ਅਕਾਲ ਹੋ ਜੀ। ਮੰਨੋ ਜਾਂ ਨਾ ਮੰਨੋ, ਸਾਡੇ ਇੱਥੇ ਸਰਦਾਰ ਆ ਸੱਤ, ਛੇ, ਇੱਕ ਜਿੰਦਾ ਤੇ ਛੇ ਮੇਲਾ ਖਤਮ ਹੋ। ਉਹ ਨਿੰਦਿਆ ਚੁਗਲੀ ਵੀ ਕਰਦੇ ਨੇ ਸੰਤਾਂ ਦੀ। ਹੁਣ ਅੱਖਾਂ ਨਾਲ ਵੇਖਿਆ ਨਹੀਂ, ਕੰਨਾਂ ਨਾਲ ਸੁਣਿਆ ਨਹੀਂ, ਤੁਹਾਨੂੰ ਕੀ ਲੋੜ ਕਿਸੇ ਦੀ ਨਿੰਦਿਆ ਕਰਨ ਦੀ? ਮਹਾਰਾਜ ਨੇ ਫਾਸਣ ਕੀ ਬਿਧ ਹਰ ਕੋਈ ਜਾਣੇ, ਸੁੱਟਣ ਦੀ ਇੱਕ ਕੋਏ। ਤੁਸੀਂ ਲੋਕ ਸੁੱਟਣ ਦੀ ਇੱਕ ਵਿਧੀ ਨਹੀਂ ਜਾਣਦੇ, ਸਾਰੇ ਫਸਣ ਦੀਆਂ ਜਾਣਦੇ, ਕਿਉਂਕਿ ਕੰਨਾਂ ਨਾਲ ਸੁਣਿਆ ਨਹੀਂ, ਅੱਖਾਂ ਨਾਲ ਵੇਖਿਆ ਨਹੀਂ, ਤੇ ਤੁਸੀਂ ਗੱਲਾਂ ਕਰਦੇ ਜੇ। ਮਹਾਰਾਜ ਨੇ ਜੇ ਕੋਈ ਅੱਖਾਂ ਨਾਲ ਵੇਖ ਵੀ ਲਿਆ ਨਾ, ਵੇਖ ਕੇ ਜੱਜ ਕਰੋ, ਕਿਸੇ ਦੀ ਗੱਲ ਨਾ ਕਰੋ, ਇਹਦੀ ਧੀ ਭੈਣ ਦੀ ਗੱਲ ਨਾ ਕਰੋ, ਇਹ ਭੱਜ ਗਈ ਆ। ਜੇ ਕਰੋਗੇ ਤੇ ਅਠਾਰਾਂ ਸਾਲਾਂ ਤੱਕ ਤੁਹਾਡੇ ਘਰ ਜੰਮ ਪੈਣੀ ਆ, ਉਹਨੇ ਭੱਜਣਾ ਤੇ ਲੋਕਾਂ ਨੇ ਤੁਹਾਡੀਆਂ ਤਾੜੀਆਂ ਵਜਾਉਣੀਆਂ ਵਾ। ਉਹਦਾ ਅਠਾਰਾਂ ਸਾਲ ਦਾ ਪੀਰੀਅਡ ਆ। ਗੁਰੂ ਗੋਬਿੰਦ ਸਿੰਘ ਦੀਆਂ ਪੁੱਤਰੀਆਂ ਸਾਰਿਆਂ ਦੀਆਂ ਧੀਆਂ ਵਾ, ਜੇ ਮੰਨੋ ਤੇ ਤਾਂ, ਪਰ ਅਸੀਂ ਆਪਣੀ ਨੂੰ ਸਮਝਦੇ, ਬਗਾਨੀ ਨੂੰ ਸਮਝਦੇ ਹੀ ਨਹੀਂ। ਇਸ ਕਰਕੇ ਹੁਣ ਸਤਿਨਾਮ ਵਾਹਿਗੁਰੂ ਜਪ ਲਓ। ਟਾਈਮ ਮੈਨੂੰ ਦੱਸ ਦਿਓ, ਸਵੇਰੇ ਫਿਰ ਆਪਾਂ ਉੱਠਣਾ ਵੀ ਆ। ਵਾਹਿਗੁਰੂ ਤੁਹਾਡਾ ਭਲਾ ਕਰੇ ਸਾਰਿਆਂ ਨੂੰ, ਜੀ ਆਇਆਂ ਨੂੰ ਧੰਨਵਾਦ। ਆ ਗੁਰੂ ਕੇ ਲਾਲ ਅੰਬ ਲਿਆਏ ਆ, ਇਹਨਾਂ ਨੂੰ ਸੀਸ ਦਿਓ, ਆਪਾਂ ਵੰਡਦੇ ਆ, ਨਾਲੇ ਖਾ ਲਿਓ, ਨਾਲੇ ਜਿਹੜੇ ਲਿਆਏ ਇਹਨਾਂ ਦਾ ਭਲਾ ਕਰੇ ਰੱਬ।
ਦਸ ਹੋ ਗਏ। ਦਸ ਹੋ ਗਏ।
ਬਸ ਇਹ ਕੰਮ ਕਰੋ।
ਦਸ ਹੋ ਗਏ।
ਇਨਸਾਨ ਸੰਸਾਰ ਤੋਂ ਸਾਰੇ ਚਲੇ ਆ, ਵਾਰੀ ਆਪੋ ਆਪਣੀ, ਕੋਈ ਨਾ ਬੰਨੇ ਧੀਰ। ਸੌ ਬੰਦੇ ਮਗਰ ਚਲੇ ਜਾਓ, ਅਗਲੇ ਦੇ ਘਰ ਜਾ ਕੇ ਇਹ ਨਾ ਆਖਿਓ ਮਾੜਾ ਆ। ਤੁਸੀਂ ਰਸਨਾ ਨਾਲ ਸਤਿਨਾਮ ਵਾਹਿਗੁਰੂ ਸ਼ੁਰੂ ਕਰ ਦਿਓ, ਲਾਹਣੀਆਂ ਦੇ ਪਾਠ ਤੱਕ ਪਾਠ ਕਰਦੇ ਰਹੋ ਤੇ ਅਰਦਾਸ ਦੇ ਵਿੱਚ ਹੋ ਕੇ ਸ਼ਾਮਲ ਤੇ ਆ ਜਾਓ, ਤੁਹਾਨੂੰ ਧਰਮਰਾਜ ਵੀ ਦੇਖਣਗੇ। ਇਹਨਾਂ ਜਪਿਆ ਨਾਮ ਟਿਕਾਣੇ ਤੇ ਚਲੇ ਜਾਣਾ। ਪਰ ਜਾਣਾ ਕਿੰਨੇ ਆ? ਘਲਾਉਣਾ ਤੇ ਬੁੱਢੇ ਨੂੰ ਆ, ਮੁੰਡੇ ਕਿੰਨੇ ਜਾਣਾ ਮਕਾਨੇ? ਅੱਜ ਕੱਲ ਦੇ ਲੋਕਾਂ ਦੇ ਮਾਂ ਹਾਂ ਤੂੰ ਚੱਲ ਮਕਾਣੇ, ਪਿਓ ਨੂੰ ਕਹਿੰਦੇ ਤੂੰ ਚੱਲ ਥਾਣੇ, ਜੇ ਧੜਾ ਭਾਰਾ ਹੈ ਤੇ ਉਧਰ ਦੀ ਗੱਲ ਕਰ ਲਿਓ ਤੇ ਅਸੀਂ ਜਾਵਾਂਗੇ ਵਿਆਹ ਤੇ, ਨਾਲੇ ਨੱਚਾਂਗੇ, ਨਾਲੇ ਟੱਪਾਂਗੇ, ਨਾਲੇ ਖਾਵਾਂਗੇ, ਨਾਲੇ ਸ਼ਰਾਬ ਮਾਸ ਖਾਵਾਂਗੇ। ਆਹ ਹਾਲਾਤ ਸਾਡੇ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।